ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰੂ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਜੋ ਅੱਜ ਰਾਤ ਦੇ ਮੌਸਮ ਦੀ ਅਤੇ ਕੱਲ ਸਵੇਰ ਦੇ ਮੌਸਮ ਦੀ, ਬਾਕੀ ਆਉਣ ਵਾਲੇ 24 ਤੋਂ 48 ਘੰਟਿਆਂ ਦੇ ਮੌਸਮ ਦੀ ਜਿਹੜੀ ਜਾਣਕਾਰੀ ਆ, ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਅਜੇ ਤੱਕ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਅਤੇ ਜਿਨ੍ਹਾਂ ਨੇ YouTube channel Mosam Punjab TV ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ। ਦੋਸਤੋ, ਜੇਕਰ ਵੀਡੀਓ ਵਧੀਆ ਲੱਗਦੀ ਹੈ ਤਾਂ ਜ਼ਰੂਰ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਲਾਈਕ ਕਰਕੇ, ਕਮੈਂਟ ਕਰਕੇ ਜ਼ਰੂਰ ਸਪੋਰਟ ਕਰਿਆ ਕਰੋ। ਸਭ ਤੋਂ ਪਹਿਲਾਂ ਆਪਾਂ ਇਹ ਸਿਸਟਮ ਦੇਖ ਰਹੇ ਹਾਂ, ਜਿਹੜਾ ਇੱਕ ਲੋ ਪ੍ਰੈਸ਼ਰ ਏਰੀਆ ਬਣਿਆ ਹੋਇਆ ਸੀ, ਉਹ Punjab ਤੱਕ ਬਹੁਤ ਆਪਾਂ ਜਿੰਨੀਆਂ ਕਿਆਸ ਰਾਈਆਂ ਆਪਾਂ ਕਹਿ ਸਕਦੇ ਹਾਂ ਲਾਈਆਂ ਸੀ, ਉਸ ਤੋਂ ਸੀਮਤ ਏਰੀਏ ਦੇ ਵਿੱਚ ਹੀ ਰਹਿ ਗਿਆ ਤੇ ਇਸ ਸਮੇਂ ਵੀ ਉਹ ਬਣਿਆ ਹੋਇਆ ਤੇ ਹਜੇ ਆਪਾਂ ਕਹਿ ਸਕਦੇ ਹਾਂ 24 ਤੋਂ 48 ਘੰਟੇ ਹੋਰ ਇਹ ਥੋੜ੍ਹਾ ਜਿਹਾ ਬਣਿਆ ਰਹੂਗਾ। ਜਿਉਂ-ਜਿਉਂ ਇਹ ਘਟੂਗਾ, ਤਿਉਂ ਤਿਉਂ ਇਸ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਇਹ ਅੱਗੇ ਲੰਘਦਾ ਹੋਇਆ, ਖਤਮ ਹੁੰਦਾ ਹੋਇਆ ਜਾਊਗਾ। ਪਰੰਤੂ ਇਹ Punjab ਵਾਲੀ ਸਾਈਡ ਤੋਂ, ਇਸ ਸਾਈਡ ਤੋਂ ਆਪਾਂ ਕਹਿ ਸਕਦੇ ਹਾਂ ਹਵਾਵਾਂ ਆ ਰਹੀਆਂ ਨੇ ਇਸ ਸਾਈਡ ਤੋਂ, ਤੇ ਇਸ ਸਾਈਡ ਨੂੰ ਇਹ ਜੋ ਉੱਤਰਾਖੰਡ ਵਾਲੀ ਸਾਈਡ ਨੂੰ ਆਪਾਂ ਕਹਿ ਸਕਦੇ ਹਾਂ ਜਾਂਦਾ ਹੋਇਆ ਨਜ਼ਰ ਆਊਗਾ। ਤੇ ਜਿਹੜਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਲਾਈਵ ਜੋ ਰਡਾਰ ਦੀ ਤਸਵੀਰ ਹੈ, ਇਸ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਆ ਰਿਹਾ ਉੱਤਰ ਪ੍ਰਦੇਸ਼ ਦੇ ਵਿੱਚ, ਪੱਛਮੀ ਉੱਤਰ ਜੋ ਆਪਾਂ ਕਹਿ ਸਕਦੇ ਹਾਂ ਉੱਤਰ ਪ੍ਰਦੇਸ਼ ਦੇ ਵਿੱਚ ਇਹ ਬਣਿਆ ਹੋਇਆ, ਇਸ ਸਮੇਂ ਵੀ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਘੁੰਮਣ ਘੇਰੀ ਦੇ ਵਿੱਚ ਇਸ ਤਰ੍ਹਾਂ ਦਾ ਚੱਕਰਵਾਤ ਜਿਹੜਾ ਬਣਿਆ ਹੋਇਆ, ਪਰੰਤੂ ਇਸ ਦਾ ਪ੍ਰਭਾਵ Punjab ਵੱਲ ਨੂੰ ਬਹੁਤ ਘੱਟ ਆ, ਕਿਉਂਕਿ ਇਸ ਸਾਈਡ ਤੋਂ ਇਹ ਨਮੀ ਵਾਲੀਆਂ ਜਿਹੜੀਆਂ ਹਵਾਵਾਂ ਖਿੱਚ ਰਿਹਾ। ਜਿਵੇਂ ਆਪਾਂ Punjab ਤੋਂ ਲਾ ਲਈਏ ਜਾਂ ਇੱਧਰੋਂ ਪਾਕਿਸਤਾਨ ਵਾਲੇ ਸਾਈਡ ਤੋਂ, ਇਸ ਤਰ੍ਹਾਂ ਦੀਆਂ ਜਿਹੜਾ ਹਵਾਵਾਂ ਇੱਧਰੋਂ ਖਿੱਚ ਰਿਹਾ ਤੇ ਅੱਗੇ ਵੱਲ ਨੂੰ ਜਿਹੜਾ ਇਹ ਉੱਤਰਾਖੰਡ ਵੱਲ ਨੂੰ ਜਾ ਰਿਹਾ, ਜਿਹੜਾ ਉੱਤਰਾਖੰਡ ਦੇ ਵਿੱਚ ਆਉਣ ਵਾਲੇ ਨੇਪਾਲ ਵੱਲ ਦੇਖ ਸਕਦੇ ਹੋ, ਉੱਤਰਾਖੰਡ ਤੇ ਨੇਪਾਲ ਦੇ ਵਿੱਚ ਆਉਣ ਵਾਲੇ 24 ਤੋਂ 48 ਘੰਟੇ ਦੇ ਵਿੱਚ ਭਾਰੀ ਬਾਰਿਸ਼ ਆ ਜਿਹੜੀ ਹੋਣ ਦੀ ਪੂਰੀ ਪੂਰੀ ਸੰਭਾਵਨਾ ਜਾਪ ਰਹੀ ਹੈ। ਦੇਖ ਸਕਦੇ ਹੋ ਇਹ ਅੱਗੇ ਵੱਲ ਨੂੰ ਹੀ ਜਾ ਰਿਹਾ। ਇੱਧਰ ਇਸ ਦੀਆਂ ਕਾਰਵਾਈ ਨੇ ਜਿਹੜੀਆਂ ਇਹ ਯੂਪੀ ਦੇ ਵਿੱਚ ਜਿਹੜੇ ਮੀਂਹ ਦੀਆਂ ਕਾਰਵਾਈਆਂ ਨੇ, ਉਹ ਆਪਾਂ ਨੂੰ ਅੱਜ ਰਾਤ ਨੂੰ ਤੇ ਕੱਲ੍ਹ ਨੂੰ ਵੀ ਦੇਖਣ ਨੂੰ ਮਿਲਣਗੀਆਂ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਆਪਾਂ ਦਿੱਲੀ ਤੇ ਹਰਿਆਣੇ ਦੀ, ਤਾਂ ਇਹਨਾਂ ਦੇ ਵਿੱਚ ਕੁਝ ਖੇਤਰਾਂ ਦੇ ਵਿੱਚ ਹੀ ਇਸ ਦਾ ਪ੍ਰਭਾਵ ਹੈ ਜਿਹੜਾ ਹੁਣ ਰਹਿ ਚੁੱਕਿਆ, ਕਿਉਂਕਿ ਇਸ ਦੀ ਜਿਹੜੀ ਗਤੀ ਆ ਉਹ ਘੱਟ ਚੁੱਕੀ ਹੈ। ਥੋੜ੍ਹਾ ਜਿਹਾ ਲੋ ਪ੍ਰੈਸ਼ਰ ਆ ਜਿਹੜਾ ਇਹ ਘੱਟ ਚੁੱਕਿਆ, ਆਪਾਂ ਦੇਖ ਸਕਦੇ ਹਾਂ। ਜਿਵੇਂ ਆਪਾਂ ਗੱਲ ਕਰੀ ਸੀ ਦੋਸਤੋ ਰਾਤ ਕਿ Punjab ਵਿੱਚ ਜਾਂ ਸਵੇਰ ਦੇ ਸਮੇਂ ਜਿਹੜੀ ਅਪਡੇਟ ਦਿੱਤੀ ਸੀ, ਚਾਂਸ ਇਹ ਬਣਦੇ ਸੀ ਕਿ ਜ਼ਿਆਦਾ ਮੀਂਹ ਹੈ ਜਿਹੜਾ ਉਹ ਪਊਗਾ, ਪਰੰਤੂ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਤਾਂ ਸਿਰਫ ਕੁਝ ਕੁ ਖੇਤਰਾਂ ਦੇ ਵਿੱਚ ਹੀ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਹੋਈਆਂ ਨੇ। ਦੁਪਹਿਰ ਤੋਂ ਬਾਅਦ ਕੁਝ ਮਾਨਸਾ ਦੇ ਏਰੀਏ, ਸੰਗਰੂਰ ਦੇ ਏਰੀਏ, ਪਟਿਆਲੇ ਦੇ ਕੁਝ ਕੁ ਖੇਤਰ, ਬਠਿੰਡਾ, ਬੁਢਲਾਡਾ ਅਤੇ ਉਸ ਤੋਂ ਬਾਅਦ ਫਿਰੋਜ਼ਪੁਰ ਦੇ ਕੁਝ ਖੇਤਰ, ਸ੍ਰੀ ਮੁਕਤਸਰ ਸਾਹਿਬ ਦੇ ਕੁਝ ਖੇਤਰ, ਦੂਸਰੀ ਸਾਈਡ ਮਾਝੇ ਦੇ ਦੁਆਬੇ ਦੇ ਕੁਝ ਕੁ ਖੇਤਰ, ਜਿਵੇਂ ਆਪਾਂ ਕਹਿ ਸਕਦੇ ਹਾਂ ਲੁਧਿਆਣੇ ਦੇ ਖੇਤਰ ਨੇ ਜਾਂ ਹੁਸ਼ਿਆਰਪੁਰ, ਨਵਾਂਸ਼ਹਿਰ ਜਾਂ ਪਠਾਨਕੋਟ ਦੇ ਕੁਝ ਖੇਤਰ, ਇਹਨਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਵਿੱਚ ਜੋ ਦੁਪਹਿਰ ਤੋਂ ਬਾਅਦ ਹੋਈਆਂ ਨੇ। ਅਤੇ ਚੰਡੀਗੜ੍ਹ ਦੇ ਏਰੀਆ ਦੇ ਵਿੱਚ, ਮੋਹਾਲੀ, ਰੂਪਨਗਰ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਦੁਪਹਿਰ ਤੋਂ ਬਾਅਦ ਇਸ ਸਿਸਟਮ ਦੇ ਨਾਲ ਜਿਹੜੀਆਂ ਹੋਈਆਂ ਨੇ। ਇਹ ਸਿਸਟਮ ਜਿਉਂ-ਜਿਉਂ ਅੱਗੇ ਲੰਘ ਰਿਹਾ, ਇਸ ਦਾ ਪ੍ਰਭਾਵ ਹਜੇ ਥੋੜ੍ਹਾ ਬਹੁਤ ਹੀ Punjab ਦੇ ਵਿੱਚ ਜਾਂ ਹਰਿਆਣਾ ਦੇ ਵਿੱਚ ਰਾਤ ਨੂੰ ਜਾਂ ਆਪਾਂ ਨੂੰ ਸਵੇਰ ਦੇ ਤੜਕਸਾਰ ਤੱਕ ਦੇਖਣ ਨੂੰ ਮਿਲੂਗਾ। ਕੋਈ ਭਾਰੀ ਮੀਂਹ ਦੇ ਚਾਂਸ ਬਹੁਤ ਘੱਟ ਲੱਗ ਰਹੇ ਨੇ, ਕਿਉਂਕਿ ਇਹ ਜ਼ਿਆਦਾਤਰ ਇਸ ਦਾ ਰੁੱਖ ਆ ਜਿਹੜਾ ਇਹ ਨੇਪਾਲ ਅਤੇ ਜੋ ਉੱਤਰਾਖੰਡ ਵੱਲ ਨੂੰ ਬਣਿਆ ਹੋਇਆ। ਹਿਮਾਚਲ ਦੇ ਵਿੱਚ ਵੀ ਮੀਂਹ ਪਊਗਾ ਕੱਲ੍ਹ ਨੂੰ। ਅਤੇ ਉਸ ਤੋਂ ਬਾਅਦ ਜਿਹੜਾ ਆਪਾਂ ਕਹਿ ਸਕਦੇ ਹਾਂ Punjab ਦਾ, ਹਰਿਆਣੇ ਦੇ, ਦਿੱਲੀ ਦੇ ਕੁਝ ਕੁ ਖੇਤਰ ਨੇ, ਜਿਵੇਂ ਪਟਿਆਲਾ ਹੋ ਗਿਆ, ਚੰਡੀਗੜ੍ਹ, ਸੰਗਰੂਰ, ਮਾਨਸਾ ਜਾਂ ਫਿਰੋਜ਼ਪੁਰ, ਅਬੋਹਰ, ਇੱਧਰ ਨੂੰ ਬਠਿੰਡਾ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਇਲਾਕੇ, ਉਸ ਤੋਂ ਬਾਅਦ ਮੋਹਾਲੀ, ਇਹਨਾਂ ਕੁ ਇਲਾਕਿਆਂ ਦੇ ਵਿੱਚ ਥੋੜ੍ਹੇ ਜਿਹੇ ਚਾਂਸ ਬਣ ਰਹੇ ਨੇ, ਪਰੰਤੂ ਕੋਈ ਜ਼ਿਆਦਾ ਚਾਂਸ ਨਹੀਂ ਹੈਗੇ। ਜੋ ਵੀ ਅਪਡੇਟ ਸਵੇਰ ਦੇ ਸਮੇਂ ਆਊਗੀ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਫਿਲਹਾਲ ਸਵੇਰ ਤੱਕ, ਅੱਧੀ ਰਾਤ ਤੱਕ ਜਿਹੜਾ ਮੌਸਮ ਆ ਉਹ ਠੀਕ ਠਾਕ ਬਣਿਆ ਰਹੂਗਾ, ਬੱਦਲਾਂ ਦੀ ਆਵਾਜਾਈ ਬਣੀ ਰਹੂਗੀ। ਜਿਵੇਂ ਤੁਸੀਂ ਲਾਈਵ ਜੋ ਰਡਾਰ ਦੀ ਤਸਵੀਰ ਦੇਖ ਰਹੇ ਹੋ, ਇਸ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ ਅਤੇ ਅੱਗੇ ਵੱਲ ਨੂੰ ਜਾ ਰਹੀ ਹੈ। ਇਸ ਤਰ੍ਹਾਂ ਹੀ ਜਲੰਧਰ ਦੇ ਵਿੱਚੋਂ, ਇਸੇ ਤਰ੍ਹਾਂ ਇੱਧਰੋਂ ਇੱਕ ਪਾਕਿਸਤਾਨ ਵਾਲੀ ਸਾਈਡ ਤੋਂ, ਲਾਹੌਰ ਵਾਲੀ ਸਾਈਡ ਤੋਂ ਜਿਹੜਾ ਸਿਸਟਮ ਪਹੁੰਚ ਰਿਹਾ, ਇਹ ਪੱਟੀ, ਫਿਰੋਜ਼ਪੁਰ ਦੇ ਇਲਾਕਿਆਂ ਵਿੱਚ ਆਪਾਂ ਕਹਿ ਸਕਦੇ ਹਾਂ ਪਹੁੰਚ ਰਿਹਾ ਥੋੜ੍ਹਾ ਜਿਹਾ, ਮਖੂ, ਫਿਰੋਜ਼ਪੁਰ ਦੇ ਇਲਾਕੇ ਨੇੜੇ, ਇਹਨਾਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਪਹੁੰਚ ਰਿਹਾ। ਕੋਈ ਜ਼ਿਆਦਾ ਸਿਸਟਮ ਦੇ ਪ੍ਰਭਾਵ ਨਹੀਂ ਹੈਗਾ। ਉਸ ਤੋਂ ਬਾਅਦ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਦੀ ਵੀ ਇਸ ਤਰ੍ਹਾਂ ਲੰਘ ਰਿਹਾ, ਦੇਖ ਸਕਦੇ ਹੋ। ਅਤੇ ਗੁਰਦਾਸਪੁਰ ਦੇ ਏਰੀਆ ਦੇ ਵਿੱਚ, ਪਠਾਨਕੋਟ ਦੇ ਏਰੀਆ ਦੇ ਵਿੱਚ, ਹੁਸ਼ਿਆਰਪੁਰ, ਜਲੰਧਰ, ਪਟਿਆਲਾ ਅਤੇ ਉਸ ਤੋਂ ਬਾਅਦ ਮਾਨਸਾ, ਬਠਿੰਡਾ, ਇੱਧਰੋਂ ਸੰਗਰੂਰ, ਇਸ ਤਰ੍ਹਾਂ ਟੁੱਟਵੇਂ ਰੂਪ ਦੇ ਵਿੱਚ ਇਹ ਜਿਹੜੀਆਂ ਬੱਦਲਵਾਈ ਦੀਆਂ ਕਾਰਵਾਈਆਂ ਨੇ ਅੱਜ ਰਾਤ ਨੂੰ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਪਰੰਤੂ ਮੀਂਹ ਦੀਆਂ ਕਾਰਵਾਈਆਂ ਅੱਧੀ ਰਾਤ ਤੋਂ ਬਾਅਦ ਹੀ ਜ਼ਿਆਦਾ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਦੇਖਣ ਨੂੰ ਮਿਲ ਸਕਦੀਆਂ ਨੇ। ਸਵੇਰ ਦੇ ਪਹਿਲੇ ਘੰਟੇ ਤੱਕ ਪਟਿਆਲੇ ਅਤੇ ਚੰਡੀਗੜ੍ਹ ਅਤੇ ਰੂਪਨਗਰ ਅਤੇ ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਮੋਹਾਲੀ ਅਤੇ ਉਸ ਤੋਂ ਬਾਅਦ ਜ਼ਿਆਦਾਤਰ ਇਹ ਕੀਰਤਪੁਰ ਸਾਹਿਬ ਦੇ ਨਾਲ ਲੱਗਦੇ ਇਲਾਕੇ। ਦੋਸਤੋ, ਇੰਨੇ ਕੁ ਇਲਾਕਿਆਂ ਦੇ ਜਾਂ ਸ੍ਰੀ ਫਤਿਹਗੜ੍ਹ ਸਾਹਿਬ ਦੇ ਇਲਾਕਿਆਂ ਦੇ ਵਿੱਚ ਤੱਕ ਹੀ ਸੀਮਤ ਰਹਿੰਦਾ ਹੋਇਆ ਨਜ਼ਰ ਆ ਰਿਹਾ ਹੈ। ਜੇਕਰ ਕੋਈ ਬਦਲਾਅ ਸਵੇਰ ਦੇ ਸਮੇਂ ਹੁੰਦਾ ਤਾਂ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ, ਪਰੰਤੂ ਫਿਲਹਾਲ ਇਸ ਸਿਸਟਮ ਦਾ ਜ਼ਿਆਦਾਤਰ ਯੂਪੀ ਅਤੇ MP ਅਤੇ ਉਸ ਤੋਂ ਬਾਅਦ ਹਰਿਆਣੇ ਦੇ ਥੋੜ੍ਹੇ ਜਿਹੇ ਖੇਤਰ, ਦਿੱਲੀ ਅਤੇ ਉੱਤਰਾਖੰਡ ਦੇ ਵਿੱਚ, ਨੇਪਾਲ, ਹਿਮਾਚਲ, ਇਹਨਾਂ ਇਲਾਕਿਆਂ ਵੱਲ ਨੂੰ ਇਸ ਦਾ ਜਿਹੜਾ ਪ੍ਰਭਾਵ ਆ ਉਹ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਵੀ ਸਕਦੇ ਹੋ। ਅਤੇ ਜਿਹੜੇ ਚਿੱਟੇ ਰੰਗ ਦੇ ਨੇ, ਪੂਰੀ ਬੱਦਲਵਾਈ ਫੁੱਲ ਜਿਹੜੀ ਮੀਂਹ ਦੀ ਤਸਵੀਰ ਹੈ ਉਹ ਇਸ ਤਰ੍ਹਾਂ ਦੀ ਬਣੀ ਹੋਈ ਹੈ। ਚੱਕਰਵਾਤੀ ਜਿਹੜਾ ਇਹ ਤੂਫਾਨ ਆਪਾਂ ਦੱਸਿਆ ਸੀ ਉਹ ਬਣਿਆ ਹੋਇਆ। ਪਰੰਤੂ ਜੇਕਰ ਆਉਣ ਵਾਲੇ ਕੱਲ੍ਹ ਨੂੰ ਹੋ ਸਕਦਾ ਸਵੇਰ ਦੇ ਸਮੇਂ ਥੋੜ੍ਹੇ ਬਹੁਤ ਪਹਿਲੇ ਘੰਟੇ ਦੇ ਵਿੱਚ ਜਿਹੜੀਆਂ ਹਵਾਵਾਂ ਨੇ ਉਹ ਪੂਰਬੀ ਚੱਲਦੀਆਂ ਹੋ ਸਕਦੀਆਂ ਨੇ ਅਤੇ ਦੁਪਹਿਰ ਤੋਂ ਬਾਅਦ ਚਾਂਸ ਬਣਦੇ ਨਜ਼ਰ ਆ ਰਹੇ ਨੇ ਕਿ ਕੁਝ ਖੇਤਰਾਂ ਦੇ ਵਿੱਚ ਜਿਹੜੀਆਂ ਪੱਛਮੀ ਹਵਾਵਾਂ ਵਾਪਸੀ ਕਰ ਜਾਣਗੀਆਂ। ਜਿਹੜਾ ਇਸ ਸਿਸਟਮ ਦੇ ਨਾਲ ਜਿਹੜਾ ਹੁਣ ਆਪਾਂ ਮੀਂਹ ਦੇ ਪੱਖੋਂ ਜੇਕਰ ਗੱਲ ਕਰੀਏ, ਬੁਢਲਾਡਾ, ਮਾਨਸਾ, ਬਠਿੰਡਾ, ਤਰਨਤਾਰਨ ਸਾਹਿਬ, ਫਿਰੋਜ਼ਪੁਰ, ਕਪੂਰਥਲਾ ਜਾਂ ਸ੍ਰੀ ਅੰਮ੍ਰਿਤਸਰ ਸਾਹਿਬ, ਜਲੰਧਰ ਦੇ ਕੁਝ ਭਾਗ ਅਤੇ ਪਠਾਨਕੋਟ ਦੇ ਭਾਗ ਕੱਲ੍ਹ ਨੂੰ ਆਉਣ ਵਾਲੇ ਆਪਾਂ ਕਹਿ ਸਕਦੇ ਹਾਂ ਕੱਲ੍ਹ ਨੂੰ ਇੱਥੇ ਮੀਂਹ ਦੇ ਬਹੁਤ ਘੱਟ ਚਾਂਸ ਨੇ। ਸਿਰਫ ਕੋਈ ਹੀਟ ਸੈੱਲ ਜਾਂ ਕੋਈ ਕਹਿ ਸਕਦੇ ਹੁੰਮਸ ਦੇ ਕਾਰਨ ਕੋਈ ਸਿਸਟਮ ਜਿਹੜਾ ਬਣ ਜਾਵੇ ਤਾਂ ਕਹਿ ਨਹੀਂ ਸਕਦੇ, ਉਹ ਮੌਕੇ 'ਤੇ ਜਾਣਕਾਰੀ ਦਿੱਤੀ ਜਾਊਗੀ, ਕਿਉਂਕਿ ਮੌਨਸੂਨ ਦਾ ਸੀਜ਼ਨ ਹੈ। ਕਈ ਵਾਰੀ ਤਿੱਤਰ ਫੰਗੇ ਜਿਹੇ ਬੱਦਲ ਨੇ ਹੁੰਦੇ ਨੇ ਜਿਹੜੇ ਛੋਟੇ ਛੋਟੇ ਜਿਹੇ, ਉਹੀ ਮੀਂਹ ਪਾ ਜਾਂਦੇ ਨੇ 5-7 ਮਿੰਟ, 10 ਮਿੰਟ ਦੇ ਇਸ ਤਰ੍ਹਾਂ ਸਿੱਟੇ ਸਰਾਟੇ ਜਿਹੜੇ ਉਹ ਕੱਲ੍ਹ ਨੂੰ ਦੁਪਹਿਰ ਤੋਂ ਬਾਅਦ ਕੁਝ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ ਇੱਧਰ। ਬਾਕੀ ਬਹੁਤ ਘੱਟ ਚਾਂਸ ਇਹਨਾਂ ਇਲਾਕਿਆਂ ਦੇ ਵਿੱਚ ਹੁਣ ਮੀਂਹ ਦੇ ਖਤਮ ਹੋ ਚੁੱਕੇ ਨੇ ਚਾਂਸ। ਜਿਹੜਾ ਕੋਈ ਸਿਸਟਮ ਅੱਗੇ ਆਊਗਾ ਉਹਦੀ ਜਾਣਕਾਰੀ ਆਪਾਂ ਤੁਹਾਨੂੰ ਦੱਸ ਦੇਵਾਂਗੇ। ਇੱਕ ਸਿਸਟਮ ਹੋਰ 15-14 ਤਰੀਕ ਦੇ ਕਰੀਬ ਆ ਰਿਹਾ, ਉਹਦੀ ਵੀ ਜਾਣਕਾਰੀ ਆਪਾਂ ਸਮੇਂ 'ਤੇ ਦੇਵਾਂਗੇ ਦੋਸਤੋ। ਅਤੇ ਜੇਕਰ ਉਹ ਸਿਸਟਮ ਪਿੱਛੇ ਹੀ ਖਤਮ ਹੁੰਦਾ ਤਾਂ ਆਪਾਂ ਕਹਿ ਸਕਦੇ ਹਾਂ ਕਿ ਉਸ ਸਿਸਟਮ ਦੇ ਖਤਮ ਹੋਣ ਦੇ ਨਾਲ ਜਿਹੜੀ ਮੌਨਸੂਨ ਦੀ ਵਾਪਸੀ ਆ ਉਹ ਉੱਥੋਂ ਹੀ ਹੋ ਜੂਗੀ। ਜੇਕਰ Punjab ਤੱਕ ਪਹੁੰਚਦਾ ਤਾਂ Punjab ਦੇ ਵਿੱਚ ਵੀ ਉਹ ਮੌਨਸੂਨ ਦਾ ਆਖਰੀ ਮੀਂਹ ਹੀ ਹੋਊਗਾ। ਜ਼ਿਆਦਾਤਰ ਇਹ ਮੌਨਸੂਨ ਦਾ ਆਖਰੀ ਸਿਸਟਮ ਇਹੀ ਮੰਨਿਆ ਜਾ ਰਿਹਾ ਸੀ ਵੀ ਮੌਨਸੂਨ ਦੀ ਜਿਹਦੀ ਵਾਪਸੀ ਆ ਉਹ ਇੱਥੋਂ ਕੁ ਹੀ ਹੋਣੀ ਸ਼ੁਰੂ ਹੋ ਜੂਗੀ। ਅਤੇ ਉਸ ਤੋਂ ਬਾਅਦ ਹੁਣ ਜਿਹੜੇ ਪੱਛਮੀ ਡਿਸਟਰਬੈਂਸਾਂ ਨੇ ਉਹ ਮੀਂਹ ਦੀਆਂ ਕਾਰਵਾਈਆਂ ਕਰਨੀਆਂ ਸ਼ੁਰੂ ਕਰ ਦੇਣਗੀਆਂ 20-22 ਤਰੀਕ ਤੋਂ ਬਾਅਦ। ਅਤੇ ਬਾਕੀ ਦੋਸਤੋ ਤਾਪਮਾਨ ਨੇ ਜਿਹੜੇ ਉਹ ਗਿਰਾਵਟ ਆਊਗੀ, ਰਾਤ ਦੇ 20 ਡਿਗਰੀ ਦੇ ਆਸ-ਪਾਸ ਹੀ ਦਰਜ ਕੀਤੇ ਜਾਣਗੇ, 20 ਜਾਂ 21 ਡਿਗਰੀ ਦੇ ਆਸ-ਪਾਸ। ਹੁਣ ਹੋ ਸਕਦਾ ਅੱਜ ਦਾ ਅਤੇ ਕੱਲ੍ਹ ਦਾ ਵੀ ਜੇਕਰ ਬੱਦਲਾਂ ਦੀ ਆਵਾਜਾਈ ਰਹਿੰਦੀ ਆ ਤਾਂ ਜਿਹੜਾ ਤਾਪਮਾਨ ਨੇ ਉਹ ਗਿਰਾਵਟ ਰਹੂਗੀ ਅੱਜ ਵੀ ਰਾਤ ਨੂੰ ਅਤੇ ਕੱਲ੍ਹ ਨੂੰ ਵੀ। ਅਤੇ ਬਾਕੀ ਜੋ ਮੌਸਮ ਦੀ ਅਪਡੇਟ ਇਹੀ ਹੋਊਗੀ ਕੱਲ੍ਹ ਦੀ ਕਿ ਸਵੇਰ ਦੇ ਸਮੇਂ ਤੱਕ ਜੇਕਰ ਸੋ ਨੀਵੇਂ ਬੱਦਲ ਲੰਘਦੇ ਹੋਏ ਦਿਖਾਈ ਦਿੱਤੇ ਤਾਂ ਉਹਨਾਂ ਦੇ ਨਾਲ ਮੀਂਹ ਦੀ ਕਾਰਵਾਈਆਂ 10-11 ਵਜੇ ਤੱਕ ਜਾਂ 11-12 ਵਜੇ ਤੋਂ ਬਾਅਦ ਹੋਣਗੀਆਂ। ਅਦਰਵਾਈਜ਼ ਜੇਕਰ ਉੱਚੇ ਬੱਦਲ ਹੋਏ ਤਾਂ ਉਹਨਾਂ ਦੀ ਸਮਝ ਲਿਓ ਕੋਈ ਵੀ ਮੀਂਹ ਦੀਆਂ ਕਾਰਵਾਈਆਂ ਨਹੀਂ ਹੋਣਗੀਆਂ। ਤਾਂ ਫਿਰ ਦੁਪਹਿਰ ਤੋਂ ਬਾਅਦ ਜਿਵੇਂ ਅੱਜ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਵਿੱਚ ਹੋਈਆਂ ਨੇ, ਇਸ ਤਰ੍ਹਾਂ ਦੀਆਂ ਕਾਰਵਾਈਆਂ ਜਿਹੜੀਆਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਇਸ ਸਮੇਂ ਜਿਹੜਾ ਆਪਾਂ ਮੀਂਹ ਦੀ ਕਾਰਵਾਈ ਕਹਿ ਸਕਦੇ ਹਾਂ, ਜ਼ਿਆਦਾਤਰ ਪਠਾਨਕੋਟ ਦੇ ਨਾਲ ਲੱਗਦਾ ਇਲਾਕੇ ਜਿਹੜੇ ਗੁਰਦਾਸਪੁਰ ਵਾਲੀ ਸਾਈਡ, ਹੁਸ਼ਿਆਰਪੁਰ ਦੇ ਨਾਲ ਲੱਗਦੇ ਇਲਾਕੇ, ਨਵਾਂ ਸ਼ਹਿਰ ਦੇ ਇਲਾਕੇ, ਅਤੇ ਉਸ ਤੋਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਦੇ ਇਲਾਕੇ, ਇਹਨਾਂ ਦੇ ਵਿੱਚ ਟੁੱਟਵੇਂ ਰੂਪ ਵਿੱਚ ਕਿਤੇ ਇੱਕਾ ਦੁੱਕਾ ਖੇਤਰ ਦੇ ਵਿੱਚ ਛਿੱਟਾ ਸਰਾਟਾ ਜਿਹੜਾ ਇਸ ਸਮੇਂ ਜਿਹੜਾ ਸੈਟਲਾਈਟ ਦੇ ਵਿੱਚ ਨੀਲੇ ਰੰਗ ਦਾ ਤੁਸੀਂ ਵਿੱਚ ਵਿੱਚ ਕਿਤੇ ਕਿਤੇ ਦੇਖ ਰਹੇ ਹੋ ਦਿਖਾਈ ਦੇ ਰਿਹਾ, ਜਾਂ ਲਾਹੌਰ ਵਾਲੇ ਸਾਈਡ ਥੋੜ੍ਹਾ ਜਿਹਾ ਕਿਸੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਇਲਾਕੇ ਦੇ ਵਿੱਚ ਕਿਤੇ ਦਿਖਾਈ ਦੇ ਰਿਹਾ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿਤੇ ਕਦੇ ਕਦੇ ਦਿਖਾਈ ਦਿੰਦਾ ਉਹ, ਅਤੇ ਉਹ ਕਾਰਵਾਈਆਂ ਟੁੱਟਵੇਂ ਰੂਪ ਵਿੱਚ ਅੱਧੀ ਰਾਤ ਤੋਂ ਪਹਿਲਾਂ ਥੋੜ੍ਹੀਆਂ ਬਹੁਤ ਹੋਣਗੀਆਂ, ਕੋਈ ਜ਼ਿਆਦਾ ਨਹੀਂ ਹੋਣਗੀਆਂ। ਅਤੇ ਕੋਈ ਵੀ ਵੱਡੀ ਅਪਡੇਟ ਆਉਂਦੀ ਆ, ਉਹ ਤਾਂ ਸਵੇਰ ਦੇ ਸਮੇਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰ ਦੇਵਾਂਗੇ। ਤੁਸੀਂ ਜੁੜੇ ਰਹੋ Mosam Punjab TV YouTube channel ਅਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਨਾਲ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।